ਬੜੀ ਖੁਸ਼ੀ ਹੈ, ਕਾਹਦੀ ਖੁਸ਼ੀ ਹੈ?
ਮੈਨੂੰ ਖੁਸ਼ੀ, ਮੇਰੀ ਲਾਟਰੀ ਨਿਕਲੀ, ਮੈਨੂੰ ਖੁਸ਼ੀ ਹੈ। ਮੈਂ ਕੱਲ ਸਾਢੇ ਸੱਤ ਵਜੇ ਸ਼ਾਮ ਨੂੰ ਲਾਟਰੀ ਪਾ ਕੇ ਗਿਆ, ਆਪਦੀ ਬੇਟੀ ਦੇ ਨਾਲ ਆਇਆ ਤੇ ਜਦੋਂ ਮੈਂ ਘਰ ਪਹੁੰਚਿਆ ਤੇ ਪੰਦਰਾਂ ਕੁ ਇਹ ਸਵਾ ਕੁ ਅੱਠ ਵਜੇ ਮੈਨੂੰ ਫੋਨ ਆ ਗਿਆ ਕਿ ਤੇਰੀ ਲਾਟਰੀ ਨਿਕਲੀ ਸਾਢੇ ਚਾਰ ਲੱਖ ਦੀ। ਪੰਜਾਹ
ਕਿੰਨੇ ਪੈਸਿਆਂ ਦੀ ਲਾਟਰੀ ਸੀ, ਨਿਕਲੇ ਕਿੰਨੇ?
ਤੇ ਤਿੰਨ ਸੌ ਦੀ ਲਾਟਰੀ ਸੀ ਤੇ ਸਾਢੇ ਚਾਰ ਲੱਖ ਨਿਕਲਿਆ ਜੀ।
ਕਿੰਨੀ ਕੁ ਖੁਸ਼ੀ ਹੈ?
ਬਹੁਤ ਜ਼ਿਆਦਾ ਖੁਸ਼ੀ ਹੈ ਜੀ।
ਚਾਅ ਵੀ ਹੈ?
ਹਾਂਜੀ, ਚਾਅ ਵੀ ਹੈ ਜੀ।
ਘਰਦਿਆਂ ਨੂੰ ਦੱਸ ਦਿੱਤਾ?
ਦਸ ਤੱਕ।
ਕਿੱਥੋਂ ਪਾਈ ਸੀ ਲਾਟਰੀ?
ਲਾਟਰੀ ਜੱਜ ਲੋਟਰੀ ਸਟਾਲ ਤੋਂ ਪਾਈ ਜੀ।
ਮੰਮਦੋ।
ਮਮਦੋ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੱਲ ਆਪਣੇ ਕੋਲੋਂ ਲਾਟਰੀ ਲੈਣ ਕੇ ਭਾਈ ਆਏ ਸੀਗੇ ਪਿੰਡ ਖੁੰਦਰ। ਲਾਟਰੀ ਪਾਈ ਇਹਨਾਂ ਨੇ ਤਿੰਨ ਸੌ ਰੁਪਏ ਦੀ ਅੱਠ ਵਜੇ ਵਾਲੀ ਨਾਗਾਲੈਂਡ ਲਾਟਰੀ ਸਟਾਰ। ਠੀਕ ਹੈ ਜੀ। ਇਹ ਪੰਜਾਹ ਲਾਟਰੀਆਂ ਨੇ, ਇੱਕ ਲਾਟਰੀ ਚੋਂ ਨੌ ਹਜ਼ਾਰ ਲੱਗਿਆ ਜੀ। ਅਮਾਉਂਟ ਕੁੱਲ ਸਾਢੇ ਚਾਰ ਲੱਖ ਰੁਪਏ ਜੀ।
ਕਿੰਨੇ ਘੰਟਿਆਂ ਦੀ ਕਿਸਮਤ ਚਮਕ ਗਈ?
ਸਾਢੇ ਸੱਤ ਵਜੇ ਆਏ ਨੇ, ਇਹਨਾਂ ਦੀ ਬੇਟੀ ਨਾਲ ਸੀਗੀ। ਉਹਨਾਂ ਕਿਹਾ ਪਾਪਾ ਲਾਟਰੀ ਪਾਣੀ, ਮੈਂ ਕਿਹਾ ਪਾਓ ਬੇਟਾ। ਅੱਗੇ ਵੀ ਸਵਾ ਦੋ ਲੱਖ ਲੱਗਿਆ ਕਿਸਮਤਪੁਰ ਕੁੜੀ ਦਾ ਰੀਮੇ ਕੇ ਉਤਾਰ। ਇੱਕ ਮਹੀਨੇ ਬਾਅਦ ਫਿਰ ਆਪਣੇ ਕੋਲ ਲੱਗਿਆ ਚਾਰ ਲੱਖ ਪੰਜਾਹ ਹਜ਼ਾਰ ਖੁੰਦਰ ਪਿੰਡ।
ਚਾਅ ਪੂਰਾ ਅੱਜ?
ਬਹੁਤ ਚਾਅ ਜੀ, ਬਹੁਤ ਚਾਅ ਜੀ।
ਨਾਮ ਬਣ ਗਿਆ ਇਲਾਕੇ 'ਚ।
ਹਾਂਜੀ, ਲੋਕਾਂ ਨੂੰ ਕਹਿਣਾ ਚਾਹੁੰਦੇ ਆ ਆਓ, ਤਿੰਨ ਟਾਈਮ ਲਾਟਰੀ ਨਿਕਲਦੀ ਜੀ, ਇੱਕ ਵਜੇ, ਛੇ ਵਜੇ, ਅੱਠ ਵਜੇ।
ਲੋਕਾਂ ਨੂੰ ਕੀ ਕਹਿਣਾ ਚਾਹੋਗੇ ਲਾਟਰੀ ਬਾਰੇ?
ਡੇਲੀ ਤਿੰਨ ਕਰੋੜ ਰੁਪਇਆ ਇਨਾਮ ਨਿਕਲਦਾ ਜੀ।
ਭਰੋਸੇਮੰਦ ਲਾਟਰੀ ਹੈ?
ਭਰੋਸੇਮੰਦ ਜੀ, ਬਿਲਕੁਲ ਭਰੋਸੇਮੰਦ। ਅੱਜ ਇਹਨਾਂ ਨੂੰ ਪੇਮੈਂਟ ਦੇ ਦੇਤੀ ਆਪਾਂ ਜੀ। ਕੱਲ ਨਿਕਲੀ, ਅੱਜ ਪੇਮੈਂਟ ਦੇਤੀ ਇਹਨਾਂ ਨੂੰ
ਕਿੰਨੇ ਦੀ?
ਸਾਢੇ ਚਾਰ ਲੱਖ ਰੁਪਏ।
ਕਿੰਨੇ ਘੰਟਿਆਂ 'ਚ ਕਿੰਨੇ ਪੈਸੇ ਲਾਏ ਤੇ ਕਿੰਨੇ ਪੈਸੇ ਮਿਲ ਗਏ?
ਬਈ ਇੱਕ ਘੰਟੇ ਜੀ, ਸਾਢੇ ਸੱਤ ਪਾਈ, ਸਵਾ ਅੱਠ ਰਿਜ਼ਲਟ ਆ ਗਿਆ ਜੀ।
ਕਿੰਨੇ ਪੈਸਿਆਂ ਦਾ ਵਾਧਾ?
ਤਿੰਨ ਸੌ ਲਾਇਆ, ਸਾਢੇ ਚਾਰ ਲੱਖ ਆ ਗਏ ਜੀ।
ਪੂਰੇ ਖੁਸ਼ ਹੋ?
ਹਾਂਜੀ।
ਹਾਂਜੀ, ਪੂਰੇ ਖੁਸ਼ ਹੋ?
ਇੱਕ ਹੋਰ ਮੈਂ ਕਹਿਣਾ ਚਾਹਾਂਗਾ ਜੀ, ਪੰਜਾਬ ਸਟੇਟ ਲਾਟਰੀ ਗਿਆਰਾਂ ਕਰੋੜ ਰੁਪਈਆ ਦੀਵਾਲੀ ਬੰਪਰ। ਸਾਰੇ ਮਮਦੋਟ ਨੂੰ ਅਪੀਲ ਵਾਸਤੇ ਸਭ ਨੂੰ ਅਪੀਲ ਮੇਰੀ, ਆਓ ਲਾਟਰੀ ਪਾਓ, ਜੱਜ ਲਾਟਰੀ ਸਟਾਲ ਮਮਦੋਟ, ਫਰੀਦਪੁਰ ਰੋਡ, ਬਿਜਲੀ ਘਰ ਨੇੜੇ ਬੀ ਐਸ ਐਫ।
ਬਿਜਲੀ ਘਰ।
ਆਓ ਸਾਰੇ ਜਣੇ ਲਾਟਰੀ ਪਾਓ।